ਅਸੀਂ ਇੱਥੋਂ ਦੀ ਕੁੜੀ ਆ ਰਹਿਣ ਵਾਲੀ ਗੁਰਪ੍ਰੀਤ ਕੌਰ, ਉਹਨੂੰ ਪੈਸੇ ਦਿੱਤੇ ਆ ਅਸੀਂ ਇਟਲੀ ਦੇ ਚੱਕਰ ਵਿੱਚ ਵੀ ਤੁਹਾਨੂੰ ਇਟਲੀ ਪਹੁੰਚਾਵਾਂਗੇ ਦੋ ਮਹੀਨਿਆਂ ਦੇ ਵਿੱਚ, ਤੇ ਪਰ ਸਾਨੂੰ ਇੱਕ ਸਾਲ ਹੋ ਗਿਆ, ਨਾ ਤਾਂ ਸਾਨੂੰ ਉਹਨਾਂ ਨੇ ਇਟਲੀ ਪਹੁੰਚਾਇਆ ਤੇ ਨਾ ਹੀ ਸਾਨੂੰ ਪੈਸੇ ਦਿੱਤੇ ਵਾਪਸ। ਅਸੀਂ ਕਿਰਾਏ ਤੇ ਇਸ ਟਾਈਮ ਬੈਠੇ ਆਂਗੇ, ਸਾਡੇ ਕੋਲ ਕੋਈ ਵੀ ਖਾਣ ਨੂੰ ਵੀ ਕੁਛ ਨਹੀਂ ਹੈ ਹੈਗਾ ਗਾ। ਅਸੀਂ ਸਾਰੇ ਪੈਸੇ ਇਹਨਾਂ ਨੂੰ ਚੱਕ ਚੁਕਾ ਕੇ ਦੇ ਦਿੱਤੇ ਆ।
ਕਿੰਨੇ
ਇਹਨੇ ਕਿਸੇ ਇੱਥੋਂ ਦੀ ਇੱਕ ਜਨਾਨੀ ਆ ਗੁਰਪ੍ਰੀਤ ਕੌਰ, ਉਹਨੂੰ ਢਾਈ ਲੱਖ ਰੁਪਏ ਦਿੱਤਾ ਸੀ ਇੱਕ ਸਾਲ ਕਰੀਬ ਪਹਿਲੋਂ ਬਾਹਰ ਜਾਣ ਵਾਸਤੇ। ਇਹਨਾਂ ਦਾ ਆਪਸ ਵਿੱਚ ਬੈਠ ਕੇ ਤਾਲਮੇਲ ਹੋਇਆ ਸੀ, ਕਿਤੇ ਪਹਿਲੋਂ ਕਰਾਰਨਾਮਾ ਹੋਇਆ ਸੀ ਪੰਦਰਾਂ ਤਰੀਕ ਦਾ। ਉਹ ਇਹਨਾਂ ਨੇ ਕਿਤੇ ਕਰਾਰਨਾਮੇ ਤੇ ਨਹੀਂ ਉਤਰਿਆ ਤੇ ਅੱਜ ਉਹ ਇਹਦੇ ਪਿੰਡ ਆਇਆ ਸੀ ਤੇ ਇੱਥੇ ਇੱਕ ਪਿੰਡ ਚੜ ਗਿਆ।
ZIRA ਦੇ ਪਿੰਡ ਤਲਵੰਡੀ ਮੰਗੇ ਖਾਂ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਵਾਲੀ ਰਿਪੀਟ ਜਿੱਥੇ ਇੱਕ ਵਿਅਕਤੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਹੱਥ ਪੈਰ ਫੁੱਲ ਗਏ। ਪੁਲਿਸ ਪ੍ਰਸ਼ਾਸਨ ਵੱਲੋਂ ਵਿਅਕਤੀ ਨੂੰ ਟੈਂਕੀ ਤੋਂ ਥੱਲੇ ਉਤਾਰਨ ਦੀ ਜੋ ਹੈ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਵਿਅਕਤੀ ਆਪਣੀ ਜਿੱਦ ਤੇ ਅੜਿਆ ਹੋਇਆ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਅਕਤੀ ਦੀ ਪਤਨੀ ਨੇ ਦੱਸਿਆ ਕਿ ਉਹਨਾਂ ਵੱਲੋਂ ਬਾਹਰਲੇ ਮੁਲਕ ਜਾਣ ਦੇ ਲਈ ਇੱਕ ਔਰਤ ਨੂੰ ਢਾਈ ਲੱਖ ਰੁਪਏ ਦਿੱਤੇ ਗਏ ਅਤੇ ਉਸ ਦੇ ਵੱਲੋਂ ਨਾ ਤਾਂ ਉਹਨਾਂ ਨੂੰ ਬਾਹਰ ਭੇਜਿਆ ਗਿਆ ਅਤੇ ਨਾ ਹੀ ਉਸ ਔਰਤ ਨੇ ਪੈਸੇ ਵਾਪਸ ਕੀਤੇ। ਉਕਤ ਔਰਤ ਵੱਲੋਂ ਕੋਰਾ ਇਨਕਾਰ ਕਰ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਉਸ ਦਾ ਪਤੀ ZIRA ਦੇ ਪਿੰਡ ਤਲਵੰਡੀ ਮੰਗੇ ਖਾਂ ਵਿਖੇ ਸਥਿਤ ਪਾਣੀ ਵਾਲੀ ਟੈਂਕੀ ਤੇ ਮਜਬੂਰ ਹੋ ਕੇ ਜੋ ਹੈ ਚੜ੍ਹ ਗਿਆ। ਉੱਥੇ ਹੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਵਿਅਕਤੀ ਜੋ ਹੈ ਜਿੱਦ ਤੇ ਅੜਿਆ ਹੋਇਆ। ਆਓ ਇੱਕ ਵਾਰ ਨਜ਼ਰ ਮਾਰਦੇ ਹਾਂ ਵੀਡੀਓ ਤੇ।
ਤੁਹਾਡਾ ਕਿੱਥੋਂ ਦੇ ਰਹਿਣ ਵਾਲੇ ਹੋ ਔਰ ਇਹ ਕੀ ਮਸਲਾ ਹੈ?
ਅਸੀਂ ਖਖਰਾਣੇ ਦੇ ਰਹਿਣ ਵਾਲੇ ਆ। ਘਰ ਵਾਲੇ ਦਾ ਨਾਂ ਝਰਮਨ ਸਿੰਘ, ਮੇਰਾ ਨਾਮ ਸਰਬਜੀਤ ਕੌਰ। ਅਸੀਂ ਬਾਹਰ ਦੇ ਸਿਲਸਿਲੇ ਦੇ ਵਿੱਚ ਪੈਸੇ ਦਿੱਤੇ ਆ। ਤਾਂ
ਤੁਹਾਡਾ ਜਿਹੜਾ ਪਤੀ ਹੈ, ਇਹ ਪਾਣੀ ਵਾਲੀ ਟੈਂਕੀ ਤੇ ਕਿਸ ਕਾਰਨ ਨਾਲ ਚੜਿਆ?
ਉਹ ਸਾਨੂੰ ਇੱਕ ਸਾਲ ਹੋ ਗਿਆ, ਪੈਸੇ ਦੇ ਮਾਮਲੇ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਹੁੰਦਾ ਪਿਆ ਗਾ।
ਕਿਹਨਾਂ ਨੂੰ ਪੈਸੇ ਦਿੱਤੇ ਸੀ?
ਅਸੀਂ ਇੱਥੋਂ ਦੀ ਕੁੜੀ ਆ ਰਹਿਣ ਵਾਲੀ ਗੁਰਪ੍ਰੀਤ ਕੌਰ, ਉਹਨੂੰ ਪੈਸੇ ਦਿੱਤੇ ਆ ਅਸੀਂ ਇਟਲੀ ਦੇ ਚੱਕਰ ਵਿੱਚ ਵੀ ਤੁਹਾਨੂੰ ਇਟਲੀ ਪਹੁੰਚਾਵਾਂਗੇ ਦੋ ਮਹੀਨਿਆਂ ਦੇ ਵਿੱਚ, ਤੇ ਪਰ ਸਾਨੂੰ ਇੱਕ ਸਾਲ ਹੋ ਗਿਆ, ਨਾ ਤਾਂ ਸਾਨੂੰ ਉਹਨਾਂ ਨੇ ਇਟਲੀ ਪਹੁੰਚਾਇਆ ਤੇ ਨਾ ਹੀ ਸਾਨੂੰ ਪੈਸੇ ਦਿੱਤੇ ਵਾਪਸ।
ਅੱਛਾ ਜੀ।
ਕਿੰਨੇ ਪੈਸੇ ਆ?
ਸਾਡਾ ਢਾਈ ਲੱਖ ਰੁਪਈਆ ਹੈਗਾ ਤੇ ਵਿਆਜ ਪਾ ਕੇ ਅਸੀਂ ਤਿੰਨ ਲੱਖ ਰੁਪਈਆ। ਅਸੀਂ ਕੋਈ ਨਹੀਂ ਹੱਲ ਕੀਤਾ, ਤੁਸੀਂ ਸਾਡਾ ਹੱਲ ਕਰਨਾ ਵਾ, ਸਾਨੂੰ ਇਨਸਾਫ ਚਾਹੀਦਾ। ਸਹੀ ਤਾਂ ਹੈ ਨਹੀਂਗਾ, ਪਰ ਅਸੀਂ ਕਿਰਾਏ ਤੇ ਇਸ ਟਾਈਮ ਬੈਠੇ ਆਂਗੇ, ਸਾਡੇ ਕੋਲ ਕੋਈ ਵੀ ਖਾਣ ਨੂੰ ਵੀ ਕੁਛ ਨਹੀਂ ਹੈ ਹੈਗਾ ਗਾ। ਅਸੀਂ ਸਾਰੇ ਪੈਸੇ ਇਹਨਾਂ ਨੂੰ ਚੱਕ ਚੁਕਾ ਕੇ ਦੇ ਦਿੱਤੇ ਆ।
ਕਿੰਨੇ ਤੁਹਾਡੇ ਪਰਿਵਾਰ ਦੇ ਕਿੰਨੇ ਮੈਂਬਰਾਂ ਨੂੰ ਭੇਜੇ?
ਦੋ ਦਾ ਤਾਂ ਸਾਡਾ ਹੀ ਕਿਹਾ ਸੀਗਾ ਵੀ ਸਾਡੀ ਬੇਟੀ ਨੂੰ ਸਾਂਭਣਗੇ, ਅਸੀਂ ਇਟਲੀ ਦੇ ਪੱਕੇ ਰਹਿਣ ਵਾਲੇ ਆ। ਤੇ ਹੋਰ ਵੀ ਸੀਗੇ ਸਾਨੂੰ ਵੀ ਵੈਸੇ ਹੀ ਸਾਨੂੰ ਦਿਖਾ ਦੇ ਕਿ ਕੋਈ ਪ੍ਰੂਫ ਦੇ ਦਿਓ ਵੀ ਤੁ- ਤੁਸੀਂ ਕਿਸੇ ਨੂੰ ਪਹੁੰਚਾਇਆ ਇਟਲੀ।
ਠੀਕ
ਸਾਨੂੰ ਉਹਨਾਂ ਨੇ ਨੈਟ ਤੇ ਦਾ ਉਹ ਫੋਟੋ ਫੋਨ ਤੇ ਪਾ ਦਿੱਤੀਆਂ, ਕਹਿੰਦੇ ਵੀ ਆ ਵੀ ਹੈਗੇ ਹੈਗੇ ਵੀ ਤੁਹਾਡੇ ਦੋ ਮਹੀਨਿਆਂ ਦੇ ਅੰਦਰ ਅੰਦਰ ਹੀ ਪੇਪਰ ਨਿਕਲ ਜਾਣੇ ਆ।
ਠੀਕ।
ਅਸੀਂ ਕੁਛ ਵੀ ਨਹੀਂ ਕੀਤਾ, ਅਸੀਂ ਬਸ ਉਹੀ ਆਉਂਦੇ ਸੀਗੇ, ਗੱਲਬਾਤ ਕਰ ਜਾਂਦੇ ਸੀ, ਪੰਦਰਾਂ ਪੰਦਰਾਂ ਦਿਨ, ਮਹੀਨੇ ਮਹੀਨੇ ਦੇ ਕਰਾਰ ਲੈ ਲੈਂਦੇ ਸੀ ਵੀ ਅਸੀਂ ਪੈਸੇ ਵਾਪਸ ਦੇ ਦਾਂਗੇ। ਫਿਰ ਅਸੀਂ ਕਚਹਿਰੀਆਂ ਦੇ ਜਾ ਕੇ ਵਿੱਚ ਕੀਤਾ ਹੱਲ ਤੇ ਉਹਨਾਂ ਨੇ ਖੁਦ ਹੀ ਸਾਡੇ ਤੋਂ ਟਾਈਮ ਲਿਆ ਤਿੰਨ ਮਹੀਨਿਆਂ ਦਾ। ਤਿੰਨ ਮਹੀਨਿਆਂ ਦੇ ਅੰਦਰ ਅੰਦਰ ਅਸੀਂ ਪੈਸੇ ਨਾ ਦਿੱਤੇ ਤਾਂ ਤੁਸੀਂ ਸਾਡੇ ਘਰ ਤੇ ਕਬਜ਼ਾ ਕਰ ਲਿਓ। ਪਰ ਉਹ ਕੱਲ ਦੀ ਲਾਸਟ ਤਰੀਕ ਸੀਗੀ ਜਦੋਂ ਅਸੀਂ ਆਏ ਵੀ ਨਹੀਂ ਤਾਂ ਤੁਸੀਂ ਸਾਨੂੰ ਵੀ ਦੇ ਦਿਓ ਕਬਜ਼ਾ, ਪਰ ਉਹ ਕਬਜ਼ੇ ਤੋਂ ਵੀ ਹੁਣ ਭੱਜਦੇ ਆ ਤੇ ਅੱਗੋਂ ਸਾਡੇ ਗਲ ਪੈਂਦੇ ਆ।
ਇੱਕ ਵਿਅਕਤੀ ਜਿਹੜਾ ਟੈਂਕੀ ਤੇ ਚੜਿਆ ਹੋਇਆ, ਉਸ ਸੰਬੰਧੀ ਪੁਲਿਸ ਕੋਲੇ ਕੀ ਜਾਣਕਾਰੀ?
ਇਹ ਝਿਰਮਲ ਸਿੰਘ ਆ, ਪਿੰਡ ਖੁਖਰਾਣਾ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਵਾ। ਇਹਨੇ ਕਿਸੇ ਇੱਥੋਂ ਦੀ ਇੱਕ ਜਨਾਨੀ ਆ ਗੁਰਪ੍ਰੀਤ ਕੌਰ, ਉਹਨੂੰ ਢਾਈ ਲੱਖ ਰੁਪਏ ਦਿੱਤਾ ਸੀ ਕੋਈ ਸਾਲ ਕਰੀਬ ਪਹਿਲੋਂ ਬਾਹਰ ਜਾਣ ਵਾਸਤੇ। ਇਹਨਾਂ ਦਾ ਆਪਸ ਵਿੱਚ ਬੈਠ ਕੇ ਤਾਲਮੇਲ ਹੋਇਆ ਸੀ ਕਿਤੇ ਪਹਿਲੋਂ, ਕਰਾਰਨਾਮਾ ਹੋਇਆ ਸੀ ਪੰਦਰਾਂ ਤਰੀਕ ਵਾਸਤੇ। ਉਹ ਇਹਨਾਂ ਨੇ ਕਿਤੇ ਕਰਾਰਨਾਮੇ ਤੇ ਨਹੀਂ ਉਤਰਿਆ ਤੇ ਅੱਜ ਉਹ ਇਹਦੇ ਪਿੰਡ ਆਇਆ ਸੀ ਤੇ ਇੱਥੇ ਅੱਗੇ ਪਿੰਡ ਚੜ ਗਿਆ। ਇਹ ਵਕੂਆ ਜਿਹੜਾ ਇਹਨਾਂ ਦਾ ਲੈਣ ਦੇਣ ਦਾ ਸਾਰਾ ਉੱਥੇ ਜ਼ਿਲ੍ਹੇ ਮੋਗੇ 'ਚ ਹੋਇਆ, ਸਾਡਾ ਇਹਨੇ ਕੁਝ ਨਹੀਂ ਪੈਂਦਾ, ਪਰ ਫਿਰ ਵੀ ਪ੍ਰਸ਼ਾਸਨ ਦੇ ਤੌਰ ਤੇ ਅਸੀਂ ਇੱਥੇ ਪਹੁੰਚੇ ਹਾਂ ਤੇ ਇਹਨੂੰ ਗੱਲਬਾਤ ਕਰਕੇ ਥੱਲੇ ਉਤਾਰ।